ਮੇਰਾ ਨਾਮ ਜਸਵਿੰਦਰ ਰਾਜੀ ਜੀ ਕਿੱਥੋਂ ਆਏ ਤੁਸੀਂ ਅਸੀਂ ਰਸ਼ੀਆ ਤੋਂ ਆਏ ਆ ਜੀ ਠੀਕ ਹੈ ਅੱਗੇ ਵੀ ਆਨੇ ਆ ਅੱਗੇ ਵੀ ਹਾਂ ਜੀ ਕਾਫੀ ਵਾਰ ਅਸੀਂ ਟੂਰ ਆਰਗੇਨਾਈਜ਼ ਕਰ ਚੁੱਕੇ ਆ ਇੱਥੇ ਤੇ ਇਸ ਵਾਰ ਅਸੀਂ ਆਏ ਸੀ ਰਿਸ਼ੀਕੇਸ਼ ਆਏ ਸੀ ਇਹ ਹਰ ਹਰ ਵਾਰੀ ਗਰੁੱਪ ਲੈ ਕੇ ਆਉਂਦੇ ਆ ਹਰ ਵਾਰੀ ਗਰੁੱਪ ਦੇ ਨਾਲ ਕਿੰਨੇ ਜਣਾਂ ਦਾ ਗਰੁੱਪ ਹੁੰਦਾ ਐਤਕੀ ਸਾਡਾ ਡਿਫਰੈਂਟ ਟਾਈਮ ਤੇ ਡਿਫਰੈਂਟ ਗਰੁੱਪ ਹੁੰਦੇ ਸਾਡੇ ਐਤਕੀ ਮੇਰਾ 3 ਜਣਿਆਂ ਦਾ ਗਰੁੱਪ ਸੀ ਠੀਕ ਤੇ ਇਹ ਕਿੰਨੇ ਦਿਨਾਂ ਦਾ ਸੀਗਾ ਤੁਹਾਡਾ ਟੂਰ ਸਾਡਾ ਟੂਰ ਸੀਗਾ ਇਹ 2 ਵੀਕਸ ਦਾ ਟੂਰ ਜੀ ਕੀ ਮਾਮਲਾ ਕੀ ਹੋਇਆ ਜਿਹੜਾ ਸਾਰਾ ਦਾ ਬਿਮਾਰ ਸਾਡੇ ਨਾਲ ਐਕਚੁਅਲੀ ਅਸੀਂ ਆਏ ਸੀਗੇ ਰਿਸ਼ੀਕੇਸ਼ ਤੋਂ ਸਾਡੀ ਟ੍ਰੇਨ ਸੀਗੀ ਆਪਣੇ ਜਲੰਧਰ ਵਾਸਤੇ ਤੇ ਅਸੀਂ ਫਗਵਾੜੇ ਜਦੋਂ ਉਤਰੇ ਆ ਟ੍ਰੇਨ ਚੋਂ ਸਾਨੂੰ ਜਿੱਦਾਂ ਰਿਸੀਵ ਕਰਨ ਵਾਸਤੇ ਮੁੰਡਾ ਆਇਆ ਮੇਰਾ ਫਰੈਂਡ ਤੇ ਉਸ ਤੋਂ ਪਹਿਲਾਂ ਹੀ ਅਸੀਂ ਪਲੇਟਫਾਰਮ ਦੇ ਉੱਤੇ ਉਤਰੇ ਹੀ ਆ ਉੱਥੇ ਹੀ ਸਾਡੇ ਨਾਲ ਇੱਕ ਮੈਡਮ ਸੀ ਮੇਰੇ ਨਾਲ ਇਹਨਾਂ ਨੇ ਸਨੇਚ ਕਰ ਲਿਆ ਇਹਨਾਂ ਦਾ ਬੈਗ ਸਨੇਚ ਕਰਕੇ ਭੱਜ ਗਏ ਲੋ ਇਹ ਵੀ ਰਿਸ਼ੀਕੇਸ਼ ਤੋਂ ਆਏ? ਹਾਂਜੀ ਰਿਸ਼ੀਕੇਸ਼ ਤੋਂ ਇਹ ਕਿੱਦੀ ਵਾਰ ਆਏ ਇੱਥੇ? ਇਹ ਨਹੀਂ ਸਕਿੰਪਾਈਂ ਫਿਰ ਫਿਰ ਉਸ ਤੋਂ ਬਾਅਦ ਉਸ ਤੋਂ ਬਾਅਦ ਕਾਫੀ ਅਸੀਂ ਉੱਥੇ ਜਿੱਦਾਂ ਨਰਵਸ ਸੀਗੇ ਅਸੀਂ ਕੋਈ ਰਿਪੋਰਟ ਵਗੈਰਾ ਅਸੀਂ ਕੁਝ ਨਹੀਂ ਲਕਾਈ ਤੁਹਾਨੂੰ ਪਤਾ ਇੱਥੇ ਦਾ ਸਿਸਟਮ ਜਿੱਦਾਂ ਮੇਰੇ ਹਿਸਾਬ ਨਾਲ ਕੋਈ ਰਿਪੋਰਟ ਲਗਾਉਣ ਤੇ ਵੀ ਤੁਹਾਨੂੰ ਕੋਈ ਰਿਕਵਰੀ ਮਿਲਦੀ ਨਹੀਂ ਹੈ ਨਾ ਇਸ ਕਰਕੇ ਅਸੀਂ ਬੈਟਰ ਇਹ ਸਮਝਿਆ ਹੋਰ ਜ਼ਿਆਦਾ ਉੱਥੇ ਹਰਾਸਮੈਂਟ ਹੋਣ ਦੇ ਨਾ ਹੋਈ ਅਸੀਂ ਕਿਉਂਕਿ ਉੱਥੇ ਲੋਕਾਂ ਨੂੰ ਤਮਾਸ਼ਾ ਦੇਖਣ ਨੂੰ ਇਕੱਠੇ ਹੋ ਜਾਣਾ ਸੀਗਾ ਇਸ ਕਰਕੇ ਅਸੀਂ ਕੋਈ ਰਿਪੋਰਟ ਉੱਥੇ ਨਹੀਂ ਲਕਾਈ ਨਹੀਂ ਇਹ ਕਿੰਨੇ ਜਾਣੇ ਸੀਗੇ ਜਿਨ੍ਹਾਂ ਨੇ ਬੈਕ ਹੋਇਆ ਵਾ ਤੇ ਕਿੰਨੇ ਵਜੇ ਦੀ ਘਟਨਾ ਸੀ ਅਜੇ ਇਹ ਤਕਰੀਬਨ 12 ਵਜੇ ਦੀ ਦਿੰਦੀ ਸੀ ਘਟਨਾ ਕਿੰਨੇ ਜਣੇ ਸੀਗੇ ਇਹ ਅਹ ਕੌਣ ਇਹ ਬੈਗ ਕੋਲ ਹੈ ਸਕੂਲ ਕਾ ਨਿਬਿ ਲੈਤਾ ਹਾਂ ਤਪੂ ਤਪੂ ਇੱਕ ਟਿਕਾ ਉੱਪਰ ਆਲੇ ਚੱਲ ਰਹੀ ਦੁਆ ਹਾਂਜੀ ਇੱਕ ਜਣਾ ਸੀਗਾ ਜਿਹੜਾ ਇੱਕ ਜਣਾ ਸੀਗਾ ਹਾਂਜੀ ਤੇ ਬੈਗ ਵਿੱਚ ਕੀ ਕੀਮਤੀ ਸਮਾਨ ਸੀ ਬੈਗ ਦੇ ਵਿੱਚ ਸਤੋਤਮ ਬਿੱਲ ਨਾ ਸਤੋਤਮ ਤੇ 3800 ਡਾਲਰ ਸਿੱਗੇ 15000 ਰੂਸਕ ਰੁਪਏ 9000 ਵਾਸੇ ਜੀ ਕਾਰਟਾ ਇਕੁਚਾ ਇਹਦਾ ਇੱਕ ਪਾਸਪੋਰਟ ਸਿੱਗਾ ਇਹਦਾ ਜੀ ਆਪਣੇ 3800 ਡਾਲਰ ਸਿੱਗਾ ਤੇ 1500 ਜਿਹੜਾ ਰਸ਼ੀਅਨ ਕਰੰਸੀ ਸੀ 15000 ਰਸ਼ੀਅਨ ਕਰੰਸੀ ਸੀ ਤੇ 9000 ਰੁਪਈਆ ਇੰਡੀਅਨ ਰੁਪੀਸ ਸੀਗਾ ਤੇ ਇਹਦੇ ਘਰ ਦੀਆਂ ਚਾਬੀਆਂ ਸੀਗੀਆਂ ਉਧਰ ਲਈਆਂ ਕਾਰਡ ਸੀਗੇ ਇਧਰ ਰਸ਼ੀਅਨ ਕਾਰਡ ਸੀਗੇ ਇਹਦੇ ਜੇ ਜਦੋਂ ਇਹ ਘਟਨਾ ਘਟੀ ਆ ਤੇ ਪੁਲਿਸ ਨੂੰ ਕੰਪਲੇਂਟ ਕੀਤੀ ਤੁਸੀਂ ਜਾਂ ਸਟੇਸ਼ਨ ਤੇ ਕਿਸੇ ਕਿਸੇ ਇਹ ਪੁੱਛ ਨੂੰ ਕਿਹਾ ਗਿਆ ਨਹੀਂ ਉੱਥੇ ਅਸੀਂ ਇਹ ਬੈਟਰ ਕਿਉਂਕਿ ਅਸੀਂ ਟਾਇਰਡ ਬਹੁਤ ਸੀਗੇ ਇੱਥੇ ਸਫਰ ਚੋਂ ਆਏ ਹੋਏ ਤੇ ਇਸ ਕਰਕੇ ਇਹ ਤਾਂ ਜਦੋਂ ਕਾਫੀ ਨਰਵਸ ਹੋ ਗਈ ਸੀ ਡਿਗਣ ਨੂੰ ਫਿਰਦੀ ਸੀ ਇਸ ਕਰਕੇ ਅਸੀਂ ਮੈਂ ਇਹ ਬੈਟਰ ਸਮਝਿਆ ਕਿਉਂਕਿ ਜੇ ਇੱਥੇ ਆਪਾਂ ਅਸੀਂ ਕੁਝ ਕਰਦੇ ਤਾਂ ਉੱਥੇ ਤਮਾਸ਼ਾ ਲੱਗ ਜਾਣਾ ਸੀਗਾ ਲੋਕਾਂ ਨੇ ਭੀੜ ਤਾਂ ਤੁਹਾਨੂੰ ਪਤਾ ਲੋਕਾਂ ਨੂੰ ਤਮਾਸ਼ਾ ਦੇਖਣਾ ਸੀਗਾ ਇਸ ਕਰਕੇ ਅਸੀਂ ਉੱਥੇ ਕੋਸ਼ਿਸ਼ ਨਹੀਂ ਕੀਤਾ ਸੀ ਵਾਪਸ ਆ ਗਏ ਸੀ ਤੇ ਹੁਣ ਕੰਪਲੀਟ ਕੀਤੀ ਕਿਸ ਤਰ੍ਹਾਂ ਜੀ ਹੁਣ ਅਸੀਂ ਹਾਂ ਐਸਪੀ ਸਾਹਿਬ ਕੋ ਗਏ ਸੀਗੇ ਕਪੂਰਲੇ ਤੇ ਉਹਨਾਂ ਨੂੰ ਅਸੀਂ ਧਿਆਨ ਦੇ ਵਿੱਚ ਪਾ ਲੈਂਦੀ ਉਹਨਾਂ ਨੇ ਠੀਕ ਹੈ ਉਹਨਾਂ ਨੇ ਹੀ ਕਿਹਾ ਉਹ ਕਹਿੰਦੇ ਸੀ ਤੁਸੀਂ ਤਾਂ ਜਾ ਫਗਵਾੜੇ ਜਾ ਕੇ ਤੁਸੀਂ ਜਾਂ ਤਾਂ ਇੱਕ ਐਫ ਆਈ ਆਰ ਕਰਵਾ ਦਿਓ ਜਾਂ ਇੱਕ ਹੋਰ ਡੀ ਡੀ ਆਰ ਹੁੰਦੀ ਕੋਈ ਮਿੰਤਾ ਇਹਨਾਂ ਡਿਟੇਲਾਂ ਦਾ ਪਤਾ ਨਹੀਂ ਪਰ ਮੈਂ ਨਹੀਂ ਚਾਹੁੰਦਾ ਕਿ ਅਸੀਂ ਤਰੀਕਾਂ ਦੇ ਵਿੱਚ ਅਸੀਂ ਉਲਝੀਏ ਜਾਂ ਕਿੱਦਾਂ ਇਹਨੂੰ ਵੀ ਕੋਈ ਹੋਰ ਹਰਾਸਮੈਂਟ ਹੋ ਵੇਸ ਕਰਕੇ ਅਸੀਂ ਬੈਟਰ ਰਹੀਏ ਸਾਨੂੰ ਚਲੋ ਜੋ ਲੌਸ ਹੋ ਗਿਆ ਹੋ ਗਿਆ ਹੁਣ ਕੀ ਕਰ ਸਕਦੇ ਆ ਵਾਪਸ ਤਾਂ ਕਰੀ ਆਉਣਾ ਨਹੀਂ ਵਾਪਸ ਕਰੇ ਜਾਓ ਵਾਪਸ ਅਸੀਂ ਪਾਸ ਹੁੰਦੀ ਆ ਉਹਨਾਂ ਦੀ ਮੰਗ ਕੀ ਕਰਦੇ ਆ ਜੀ ਸਰਕਾਰ ਮੰਗ ਇਹ ਹੈ ਕਿ ਇਨ ਫਿਊਚਰ ਸਾਨੂੰ ਕੋਈ ਸਿਕਿਉਰ ਹੋਵੇ ਕੋਈ ਜਾਨੀ ਹੋਰ ਨਾ ਕਿਸੇ ਨਾਲ ਕੋਈ ਘਟਨਾ ਹੋਵੇ ਸਰਕਾਰਾਂ ਨੂੰ ਇਹ ਚਾਹੀਦਾ ਕਿ ਇਦਾਂ ਦੇ ਜਿਹੜੇ ਹੈਗੇ ਆ ਕੋਈ ਨਸ਼ੇੜੀ ਟਾਈਪ ਜਾਂ ਜਿਹੜੇ ਲੁੱਟਾਂ ਖੋਹਾਂ ਕਰਦੇ ਆ ਉਹਨਾਂ ਤੇ ਨੱਤ ਪਾਈ ਜਾਵੇ ਕਿਉਂਕਿ ਤੁਸੀਂ ਪੰਜਾਬ ਆਨੇ ਹੋ ਖਾਸ ਕਰਕੇ ਪੰਜਾਬ ਨੂੰ ਟੂਰਿਜ਼ਮ ਨੂੰ ਵੀ ਬੜਾਵਾ ਦਿੰਦੇ ਹੋ ਤੇ ਫਿਰ ਵੀ ਇਦਾਂ ਦੀਆਂ ਜਿਹੜੀਆਂ ਹਰਕਤਾਂ ਹੁੰਦੀਆਂ ਫਿਰ ਕਿਸ ਤਰ੍ਹਾਂ ਦੇਖਦੇ ਹੋ ਦੇਖਦੇ ਇਹ ਸਾਡਾ ਹੁਣ ਆ ਹੌਂਸਲਾ ਟੁੱਟਦਾ ਸਾਡਾ ਹੁਣ ਨੈਕਸਟ ਟਾਈਮ ਇਹ ਆ ਵੀ ਥੋੜਾ ਹੋਰ ਅਸੀਂ ਕੇਅਰਫੁਲ ਰਾਵਾਂਗੇ ਇਹ ਵੀ ਇਹਨਾਂ ਦਾ ਵੀ ਜਦੋਂ ਹੁਣ ਵਿਸ਼ਵਾਸ ਜਦੋਂ ਡੋਲਦਾ ਜਦੋਂ ਵੀ ਸੋਚਣਗੇ ਲੱਖ ਵਾਰ ਵੀ ਆਉਣ ਤੋਂ ਪਹਿਲਾਂ ਮੇਰੀ ਤੇ ਇਹ ਐਫਰਟ ਸੀ ਵੀ ਮੈਂ ਚਲੋ ਇੱਥੇ ਆਪਣੇ ਪੰਜਾਬ ਦੇ ਵਿੱਚ ਟੂਰਿਜ਼ਮ ਨੂੰ ਗਰੋ ਕਰਾਂ ਹਨ ਕਿਉਂਕਿ ਮੇਰੇ ਕਾਫੀ ਮੇਰੇ ਸਟੂਡੈਂਟਸ ਆ ਜਦਾਂ ਇਹ ਆਉਣਾ ਚਾਹੁੰਦੇ ਆ ਆਪਣਾ ਪੰਜਾਬ ਨੂੰ ਦੇਖਣਾ ਚਾਹੁੰਦੇ ਆ ਤੇ অলਰੈਡੀ ਮੈਂ ਆਰਗੇਨਾਈਜ਼ ਕਰਦਾ ਰਹਿਣਾ ਤੇ ਇਹ ਹੁਣ ਜੇ ਇਦਾਂ ਦੀ ਹੈਪਨਿੰਗ ਹੋਣੀ ਤੇ ਸਾਨੂੰ ਥੋੜਾ ਜਿਹਾ डिकम्फर्ट महसूस होगी सोचेंगे और... देश दुनिया की हर खबर सबसे पहले देखने के लिए फॉलो करें दैनिक सवेरा टीवी यूट्यूब फेसबुक इंस्टाग्राम एक्स और व्हाट्सएप चैनल आरोप